ਇਸ ਪੈਟਰੋਲ ਪੰਪ ਤੇ ਆਪਣੀ ਗੱਡੀ ਵਿੱਚ ਡੀਜ਼ਲ ਜਾਂ ਪੈਟਰੋਲ ਪਵਾਉਣ ਆਏ ਬੰਦੇ ਦਾ ਧਿਆਨ ਪੈਟਰੋਲ ਤੇ ਡੀਜ਼ਲ ਦੇ ਮੀਟਰ ਵੱਲ ਘੱਟ ਤੇ ਸਤਨਾਮ ਸਿੰਘ ਦੀ ਲੰਮੀ ਖੂਬਸੂਰਤ ਦਾੜ੍ਹੀ ਵੱਲ ਜ਼ਿਆਦਾ ਹੁੰਦਾ ਹੈ।
ਇਹ ਇੱਥੇ ਕਹਿੰਦੇ ਵਾਧੂ ਹੋ ਜਾਣੀ ਹੈ, ਮੈਂ ਕਿਹਾ ਕੋਈ ਚੱਕਰ ਨਹੀਂ ਜੀ, ਮਾਲਕ ਦੀ ਕਿਰਪਾ ਹੋਰ ਹੋਏਗੀ ਜੀ ਸਾਡੇ ਕੋਲ।
ਇਹ ਤਾਂ ਮੁੰਡੇ ਨੌਜਵਾਨ ਚੜ੍ਹਦੀ ਉਮਰ ਤੇ ਕਈ ਵਾਰੀ ਮਜ਼ਾਕ ਵੀ ਕਰਨ ਲੱਗ ਜਾਂਦੇ ਆ ਵੀ ਤੂੰ ਤਾਂ ਬਾਬਾ ਬਣ ਗਿਆ।
ਹਾਂਜੀ, ਕਰਨ ਲੱਗ ਜਾਂਦੇ ਆ ਮਜ਼ਾਕ।
ਕਰਨ ਲੱਗ ਜਾਂਦੇ ਆ?
ਹਾਂਜੀ ਹਾਂਜੀ।
ਫਿਰ ਤੁਸੀਂ ਕੀ ਕਹਿੰਦੇ ਉਹਨਾਂ ਨੂੰ?
ਮੈਂ ਕਿਹਾ ਕੋਈ ਨਹੀਂ, ਕਰੀ ਚਲੋ ਮਜ਼ਾਕ, ਕੋਈ ਚੱਕਰ ਨਹੀਂ ਜੀ।
ਤੇ ਉਹ ਗੰਦੇ ਮੰਦੇ ਹੱਥਾਂ ਦੇ ਨਾਲ ਕੁੰਡਲੀਆਂ ਜੀ ਪਾ ਰਹੇ ਹੁੰਦੇ ਆ ਦਾੜੀਆਂ ਤੇ।
ਹਾਂਜੀ, ਇਹ ਤਾਂ ਹੈ ਜੀ, ਗਲਤ ਹੈ ਇਹ ਤਾਂ।
ਤੇ ਤੁਹਾਡਾ ਨਹੀਂ ਕਦੇ ਦਿਲ ਕੀਤਾ ਵੀ ਮੈਂ ਕੁੰਡਲੀਆਂ ਪਵਾ ਲਾਂ?
ਨਹੀਂ, ਸਾਡਾ ਨਹੀਂ ਦਿਲ ਕੀਤਾ ਜੀ।
ਇੱਥੋਂ ਤੱਕ ਕਿ ਕਈ ਬੰਦੇ ਤਾਂ ਸਤਨਾਮ ਸਿੰਘ ਦੀ ਲੰਮੀ ਖੂਬਸੂਰਤ ਦਾੜ੍ਹੀ ਨੂੰ ਵੇਖ ਕੇ ਇਸ ਨੂੰ ਗੁਰੂ ਦੀ ਮੋਹਰ ਜਾਣ ਕੇ ਮੱਥਾ ਵੀ ਟੇਕ ਜਾਂਦੇ ਹਨ।
ਕਈ ਤਾਂ ਚੁੰਮ ਕੇ ਵੀ ਜਾਂਦੇ, ਮੱਥਾ ਟੇਕ ਕੇ ਵੀ ਜਾਂਦੇ ਦਾੜੀ ਨੂੰ।
ਅੱਛਾ ਜੀ।
ਹਾਂਜੀ।
ਪਹਿਲੇ ਮੋਨੇ ਸੀ ਤੁਸੀਂ?
ਹਾਂਜੀ, ਪਹਿਲੇ ਮੋਨੇ ਸੀਗੇ।
ਅੱਛਾ ਜੀ।
ਹੁਣ 17-18 ਸਾਲ ਹੋ ਗਏ ਸਰਦਾਰ ਬਣੇ ਨੂੰ। ਪਹਿਲੇ ਨਸ਼ੇ ਪੱਤੇ ਕਰਦੇ ਸੀਗੇ ਜੀ।
ਅੱਛਾ ਜੀ।
ਹਾਂਜੀ।
ਨਸ਼ੇ ਪੱਤੇ ਵਿੱਚ ਹੈਗੇ ਸੀਗੇ?
ਨਸ਼ੇ ਪੱਤੇ ਹੈਗੇ ਸੀਗੇ ਜੀ।
ਤੇ ਫਿਰ ਚੇਂਜ ਕਿੱਦਾਂ ਆ ਗਿਆ ਜੀ ਇੰਨਾ?
ਇਹ ਪੈਟਰੋਲ ਪੰਪ ਵਾਲੇ ਕਹਿੰਦੇ ਜਾਣ ਬੁੱਝ ਕੇ ਸਤਨਾਮ ਸਿੰਘ ਦੀ ਰਾਤ ਦੀ ਡਿਊਟੀ ਲਾਉਂਦੇ ਹਨ। ਕਹਿੰਦੇ ਸਤਨਾਮ ਸਿੰਘ ਦੀ ਲੰਮੀ ਦਾੜ੍ਹੀ ਤੇ ਸਿਰ ਤੇ ਸਜਿਆ ਦੁਮਾਲਾ ਵੇਖ ਕੇ ਜੇ ਕੋਈ ਰਾਤ ਨੂੰ ਸ਼ਰਾਰਤੀ ਅਨਸਰ ਵੀ ਆਵੇ ਤਾਂ ਉਹ ਵੀ ਸ਼ਰਾਰਤ ਕਰਨ ਲੱਗਿਆਂ 10 ਵਾਰ ਸੋਚਦੇ ਨੇ।
ਰਾਤ ਦੀ ਡਿਊਟੀ ਅਸੀਂ ਇਹਦੀ ਜਾਣ ਕੇ ਰੱਖਦੇ ਆ। ਅਗਲਾ ਸਹਿਮ ਜਾਂਦਾ ਨਾ, ਅਗਲਾ ਕਹਿੰਦਾ ਯਾਰ ਜੇ ਹੁਣ ਇੱਥੇ ਕੋਈ ਗਲਤੀ ਕਰਾਂਗੇ, ਅੱਗੇ ਸਿੰਘ ਖੜਾ, ਸਾਨੂੰ ਇਹਦਾ ਸਹਾਰਾ ਬਹੁਤ ਰਹਿੰਦਾ। ਜ਼ਿਆਦਾ ਸਾਡੇ ਨਾਲ ਬਹਿਸਬਾਜ਼ੀ ਕਰ ਰਹੇ ਸੀਗੇ, ਫਿਰ ਇਹ ਭਾਈ ਸਾਹਿਬ ਥੋੜ੍ਹੇ ਜਿਹੇ ਗਰਮ ਹੋ ਗਏ, ਫਿਰ ਉਹ ਸ਼ਾਂਤ ਹੋ ਗਏ ਨਾਲ ਦੀ ਨਾਲ ਵੀ ਹੁਣ ਬਾਬਾ ਗਰਮ ਹੋ ਗਿਆ। ਫਿਰ ਉਹਨਾਂ ਨੂੰ ਅਸੀਂ ਵੀ ਕਿਹਾ ਵੀ ਦੇਖ ਲਓ ਬਈ, ਟਿਕ ਜਾਓ ਤੁਸੀਂ, ਇਹਨਾਂ ਨੇ ਦੀ ਕੁਛ ਹੋਰ ਹੀ ਹੋ ਜਾਣਾ ਉਰੇ।
ਅੱਜ ਕੱਲ੍ਹ ਜੋ ਲੋਕੀ ਆਪਣੀ ਖੂਬਸੂਰਤ ਮੁੱਛਾਂ ਤੇ ਦਾੜੀਆਂ ਨੂੰ ਕਰਲੀ ਕਰਵਾ ਕੇ ਆਪਣੀ ਅਸਲ ਖੂਬਸੂਰਤੀ ਗਵਾ ਲੈਂਦੇ ਨੇ, ਉਹ ਇਹ ਵੀਡੀਓ ਜ਼ਰੂਰ ਵੇਖਣ। ਸੋ ਆਓ ਦੋਸਤੋ, ਅੱਜ ਮੁਲਾਕਾਤ ਕਰਦੇ ਹਾਂ ਸਤਨਾਮ ਸਿੰਘ ਵੀਰ ਹੋਰਾਂ ਦੇ ਨਾਲ।